ਆਫਰ ਤੁਹਾਨੂੰ ਇਹ ਆਈ ਸੀ ਵੀ sarpanchi ਆ, ਨਾਮ ਆ, ਵੀ ਚੱਲ ਆ ਨਸ਼ਾ ਨੁਸ਼ਾ ਵੇਚ ਲਾ।
ਹਾਂ ਬਿਲਕੁਲ, ਵਾਕਈ ਮੈਨੂੰ ਬਹੁਤ ਨੇ ਕਿਹਾ ਵੀ ਲੈ ਕਰ ਲਾ ਸਰਪੰਚ ਜਿਹੜਾ ਕੁਛ ਕਰ, ਤੂੰ ਜੋ ਮਰਜ਼ੀ ਵੇਚ ਲਾ, ਜੋ ਮਰਜ਼ੀ ਕਰ ਲਾ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕੋ ਗੱਲ 'ਚ ਬਚਾ ਕੇ ਰੱਖਿਆ। ਜੇਲ੍ਹ ਇੱਕ ਇੰਨਾ ਵਧੀਆ ਇੱਕ ਜਗ੍ਹਾ, ਜੇ ਤੁਸੀਂ, ਹਾਂ ਬਹੁਤ ਚੰਗੀ ਜਗ੍ਹਾ ਉਹ, ਪਰ ਗੱਲ ਇਹ ਆ ਕਿ ਤੁਸੀਂ ਜੇਲ੍ਹ 'ਚ ਕਰਨ ਕੀ ਗਏ।
ਵਧੀਆ ਜਗ੍ਹਾ।
ਮੈਂ SSP ਕੋਲ ਗਿਆ ਤਾਂ ਉਹਨੇ ਇੱਕ ਮੈਨੂੰ ਕਿਹਾ ਕਿ ਐਪਲੀਕੇਸ਼ਨ ਲਿਖ, ਤੇਰਾ ਮੈਂ ਨਾਂ ਕੱਢਾਂ ਬਾਹਰ। ਮੈਂ ਕਿਹਾ ਜੀ ਗੱਲ ਹੁਣ ਇਹ ਆ, ਨਾਂ ਤਾਂ ਨਹੀਂ ਕਢਾਉਣਾ, ਗੱਲ ਤਾਂ ਇਹ ਆ ਵੀ ਜਾਂ ਤਾਂ ਇਹਨੂੰ ਸਾਰਿਆਂ ਨੂੰ ਕੱਢੋ। ਅਗਲਿਆਂ ਨੇ ਕਹਿਣਾ ਆਪਣਾ ਕਢਾ ਗਿਆ ਤੇ ਸਾਨੂੰ ਫਸਾ ਗਿਆ, ਕਹਿੰਦਾ ਸਾਰਿਆਂ ਦਾ ਤਾਂ ਮੁਸ਼ਕਲ।
ਹਾਂ, ਸਾਨੂੰ
ਮੈਂ ਕਿਹਾ ਜੀ ਫੇਰ ਕੋਈ ਨਹੀਂ, ਇੰਨਾ ਹੀ ਬਹੁਤ ਆ ਤੁਹਾਡਾ। ਹੂੰ ਹੂੰ
ਜਿਹੜੀਆਂ sarpanchi ਜਿਹੜੀ ਲਈ ਜਾਂਦੀ ਆ, ਇਹ ਹਿੱਕ ਦੇ ਜ਼ੋਰ ਤੇ ਲਈ ਜਾਂਦੀ ਹੈ ਕਿ ਕੰਮ ਦੇ ਜ਼ੋਰ?
ਹੂੰ ਤੁਹਾਡੇ 'ਚ ਠਹਿਰਾ ਤੇ ਤੁਹਾਡੇ 'ਚ ਟਿਕਾ ਤੇ ਤੁਹਾਡੇ 'ਚ ਜਿਹੜੀ ਆਪਾਂ ਸਬਰ ਦੀ ਗੱਲ ਕਰਕੇ ਹਟੇ ਹਾਂ, ਹੋਣਾ ਬਹੁਤ ਜ਼ਰੂਰੀ ਆ ਵੀਰ। ਫਿਰ ਕਮ ਸੇ ਕਮ ਤੁਸੀਂ ਇੱਦਾਂ ਦੀ ਗਲਤੀ ਨਹੀਂ ਕਰੋਗੇ ਕਿ ਜਿਹਦੇ ਲਈ ਤੁਹਾਨੂੰ ਜ਼ਿੰਦਗੀ ਭਰ ਪਛਤਾਉਣਾ ਪਵੇ।
ਹੂੰ। ਜਦ ਤੁਸੀਂ ਦੱਸਿਆ ਤੁਹਾਡਾ ਦੌਰ ਸੀ, ਤੁਸੀਂ ਵੀ ਦੱਸਿਆ ਵੀ ਮੈਂ ਵਧੀਆ ਨਾਮ ਚੱਲਦਾ ਸੀ ਮੇਰੇ ਏਰੀਏ ਦੇ ਵਿੱਚ।
ਯਾ ਹੂੰ ਹੂੰ
ਜਦ ਬੰਦਾ ਉਸ ਮੁਕਾਮ 'ਤੇ ਹੁੰਦਾ ਨਾ, ਬੰਦੇ ਦੇ ਵਿੱਚ ਜਿਵੇਂ ਆਪਾਂ ਆਪਣੀ ਬਾਣੀ ਦੇ ਵਿੱਚ ਵੀ ਲਿਖਿਆ ਹੋਇਆ, ਲੋਭ ਮੋਹ ਹੰਕਾਰ, ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਜਿਹੜੀ ਚੀਜ਼ਾਂ ਨੇ ਆਪਾਂ ਨੂੰ ਮਾਰਦੀਆਂ ਨੇ।
ਹਾਂ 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 ਹੂੰ ਹੂੰ ਹਾਂ ਹਾਂ
ਤਾਂ ਤੁਹਾਡੇ ਦੇ ਵਿੱਚ ਕਦੇ ਉਹ ਆਇਆ ਹੰਕਾਰ ਜਿਹਾ ਆਇਆ ਵੀ ਮੈਂ ਮਿਲ ਲੈ, ਮੈਂ ਇੱਕ ਫੋਨ ਕਰਾਂ ਥਾਣੇਦਾਰ ਹਿੱਲ ਜਾਂਦਾ, ਇੱਕ ਫੋਨ ਕਰਾਂ ਮੇਰੇ ਪਿੱਛੇ 20 ਗੱਡੀਆਂ ਆ ਕੇ ਖੜ੍ਹ ਜਾਣਗੀਆਂ?
ਹਾਂ ਬਿਲਕੁਲ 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 ਬਿਲਕੁਲ।
ਤਾਂ ਉਸ ਸਮੇਂ 'ਤੇ ਤੁਹਾਡੇ ਨਾਲ ਹੋਇਆ ਇਹ ਹੰਕਾਰੇ ਗਏ ਹੋ?
ਦੇਖੋ, ਜਦੋਂ ਨਾ ਜ਼ਿੰਦਗੀ 'ਚ ਤੁਸੀਂ ਆਪਣੀ ਔਕਾਤ ਭੁੱਲ ਜਾਂਦੇ ਹੋ। ਔਕਾਤ ਸ਼ਬਦ ਮੈਂ ਤਾਂ ਕਿਹਾ, ਕਈ ਬੰਦੇ ਨਾ ਮਾੜਾ ਮੰਨਦੇ, ਪਰ ਨਹੀਂ, ਸਾਨੂੰ ਸਾਡੀ ਔਕਾਤ ਦੇਖ ਲੈਣੀ ਚਾਹੀਦੀ, ਸਾਨੂੰ ਦੇਖ ਲੈਣਾ ਚਾਹੀਦਾ ਕਿ ਤੂੰ ਕਿੰਨੇ ਕੁ ਯੋਗ ਆ।
ਕਈ ਇਸ ਨੂੰ ਮਾੜਾ ਮੰਨਦੇ ਨੇ। ਹਾਂ ਹਾਂ, ਮੈਨੂੰ ਔਕਾਤ ਕਹਿ ਤਾ। ਹੂੰ
ਜਦੋਂ ਤਾਂ ਤੁਹਾਨੂੰ ਮਾੜੀ ਜਿਹੀ ਵਾਹ ਵਾਹ ਮਿਲ ਜਾਵੇ, ਸਿਆਣੇ ਕਹਿੰਦੇ ਨਾ ਬੰਦਾ ਫਲਾਣਾ ਆਪਣੀ ਔਕਾਤ ਭੁੱਲ ਗਿਆ। ਕਈ ਵਾਰੀ ਅਸੀਂ ਨਵੀਂ ਨਵੀਂ ਜਿਵੇਂ ਕਹਿ ਦਈਏ ਚੜ੍ਹਾਈ 'ਚ ਆਪਣੀ ਔਕਾਤ ਭੁੱਲ ਜਾਂਦੇ ਹਾਂ। ਫਿਰ ਜਦੋਂ ਤੁਸੀਂ ਥੱਲੇ ਆਉਂਦੇ ਹੋ ਨਾ ਜ਼ਿੰਦਗੀ 'ਚ, ਫਿਰ ਤੁਹਾਨੂੰ ਪਤਾ ਲੱਗਦਾ ਤੁਹਾਡੀਆਂ ਗਲਤੀਆਂ ਦਾ ਕਿ ਨਾ ਯਾਰ ਉਹ ਗੱਲ ਮੇਰੀ ਉਸ ਟਾਈਮ ਕਰਨੀ ਬਣਦੀ ਨਹੀਂ ਸੀ। ਜੇ ਮੈਂ ਸ਼ਾਇਦ ਟਿਕਾ 'ਚ ਰਹਿੰਦਾ, ਜੇ ਮੈਂ ਤਰੀਕੇ ਨਾਲ ਚੱਲਦਾ ਤਾਂ ਮੈਂ ਸ਼ਾਇਦ। ਜਦੋਂ ਮੈਂ ਨਾ ਜੇਲ੍ਹ ਗਿਆ, ਜੇਲ੍ਹ ਇੱਕ ਇੰਨਾ ਵਧੀਆ ਇੱਕ ਜਗ੍ਹਾ, ਜੇ ਤੁਸੀਂ, ਹਾਂ ਬਹੁਤ ਚੰਗੀ ਜਗ੍ਹਾ ਉਹ ਜੇਲ੍ਹ,
ਹੂੰ। ਵਧੀਆ ਜਗ੍ਹਾ ਜੇਲ੍ਹ। ਲੋਕ ਜੇਲ੍ਹ ਨੂੰ ਮਾੜਾ ਕਹਿੰਦੇ ਨੇ, ਅਗਲਾ ਹੁਣ ਤਾਂ ਜੇਲ੍ਹ ਹੋ ਗਈ।
ਹਾਂ ਉਹਨੂੰ ਜੇਲ੍ਹ ਹੋ ਗਈ, ਪਰ ਗੱਲ ਇਹ ਆ ਕਿ ਤੁਸੀਂ ਜੇਲ੍ਹ 'ਚ ਕਰਨ ਕੀ ਗਏ ਹੋ।
ਹਾਂ। ਹੂੰ
ਜੇਲ੍ਹ 'ਚ ਤੁਹਾਡੇ ਕੋਲੇ ਇੰਨਾ ਟਾਈਮ ਆਪਣੇ ਬਾਰੇ ਸੋਚਣ ਦਾ, ਆਪਣੀ ਲੰਘੀ ਜ਼ਿੰਦਗੀ ਬਾਰੇ ਸੋਚਣ ਦਾ, ਆਉਣ ਵਾਲੇ ਟਾਈਮ ਬਾਰੇ ਸੋਚਣ ਦਾ। ਤੁਸੀਂ ਨਾ ਜਦੋਂ ਆਪਾਂ ਇੱਥੇ ਬਾਹਰ ਫਿਰਦੇ ਹਾਂ, ਸਾਡੇ ਕੋਲੇ ਸਮਾਂ ਹੀ ਨਹੀਂ ਸੋਚਣ ਦਾ ਕਿ ਮੈਂ ਠੀਕ ਕਰ ਰਿਹਾ ਕਿ ਮੈਂ ਗਲਤ ਕਰ ਰਿਹਾ।
ਹੂੰ। ਸਮਾਂ ਨਹੀਂ ਹੈਗਾ ਬਿਲਕੁਲ। ਅੱਧਾ ਤੋਂ ਵੱਧ, ਅੱਧਾ ਤੋਂ ਵੱਧ ਸਮਾਂ ਤਾਂ ਸਾਡਾ ਫੋਨਾਂ ਨੇ ਖਾ ਲਿਆ।
ਫੋਨਾਂ 'ਚ ਭੱਜ ਨੱਠ 'ਚ ਕਦੇ ਉੱਧਰ ਚਲਿਆ ਗਿਆ, ਕਦੇ ਇੱਧਰ ਚਲਿਆ ਗਿਆ, ਰਾਤ ਨੂੰ ਬੰਦਾ ਆਇਆ ਤੇ ਪੈ ਗਿਆ, ਸਵੇਰੇ ਉੱਠਿਆ। ਜੇਲ੍ਹ 'ਚ ਤੁਹਾਡੇ ਕੋਲੇ ਸਮਾਂ ਹੀ ਸਮਾਂ ਹੁੰਦਾ ਕਿ ਤੁਸੀਂ ਫਿਰ ਬੈਠ ਕੇ ਸੋਚੋ ਜਾਂ ਆਪਣੇ ਆਪ 'ਤੇ ਕੰਮ ਕਰੋ।
ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਕੀ ਗਲਤ ਕਰਕੇ ਆਏ ਹੋ, ਮਗਰ ਕਿਹੜੀਆਂ ਕਿਹੜੀਆਂ ਗਲਤੀਆਂ ਕਰਕੇ ਅੱਜ ਤੁਸੀਂ ਇੱਥੇ ਹੋ, ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਆ ਜ਼ਿੰਦਗੀ 'ਚ, ਕਿਹੜੇ ਕਿਹੜੇ ਕੰਮਾਂ ਤੋਂ ਮੈਨੂੰ ਬਚਣ ਦੀ ਲੋੜ ਆ ਜ਼ਿੰਦਗੀ 'ਚ, ਕਿਹੜੇ ਬੰਦਿਆਂ ਨੂੰ ਲੈ ਕੇ ਚੱਲਣਾ ਚਾਹੀਦਾ ਮੈਨੂੰ ਜ਼ਿੰਦਗੀ 'ਚ।
ਹੂੰ
ਬੰਦਾ ਉੱਥੇ ਬੈਠ ਕੇ ਸੋਚਦਾ। ਉਹ ਇੱਕ ਮੈਂ ਮੰਨਦਾ ਕਿ ਇੱਕ ਜੇਲ੍ਹ ਆ ਜਿੱਥੇ ਇੱਕ ਬੰਦੇ ਕੋਲੇ ਬਹੁਤ ਖੁੱਲ੍ਹਾ ਟਾਈਮ ਹੁੰਦਾ। ਮੇਰੇ ਕੋਲ ਸਾਲ ਸਵਾ ਸਾਲ ਸੀ।
ਹੂੰ
ਮੈਂ ਉੱਥੇ ਬੈਠ ਕੇ ਸੋਚਿਆ ਕਿ ਜ਼ਿੰਦਗੀ 'ਚ ਕੀ ਗਲਤ ਕੀਤਾ, ਜ਼ਿੰਦਗੀ 'ਚ ਕੀ ਸਹੀ, ਕਿਵੇਂ ਤੁਰਨਾ ਚਾਹੀਦਾ ਸੀ। ਜਿਵੇਂ ਆਪਾਂ ਤਜਰਬਾ ਕਹਿੰਦੇ ਨਾ, ਹੌਲੀ ਹੌਲੀ ਆਉਂਦਾ ਬੰਦਿਆਂ ਨੂੰ।
ਜੀ ਬਿਲਕੁਲ।
ਮੈਨੂੰ ਲੱਗਦਾ ਕਿ ਉੱਥੇ ਜ਼ਿਆਦਾ ਸੋਚਣ ਦਾ ਬਹੁਤ ਟਾਈਮ ਮਿਲਿਆ ਮੈਨੂੰ।
ਆਪਣੇ ਵਾਸਤੇ ਤੁਹਾਨੂੰ ਸਮਾਂ ਮਿਲ ਗਿਆ।
ਹਾਂ, ਬਾਹਰ ਨਹੀਂ ਮਿਲਦਾ।
ਹੂੰ। ਬੰਦਾ ਆਪਣੇ ਵਾਸਤੇ ਸੋਚਦਾ ਹੀ ਨਹੀਂ ਕਦੇ,
ਵੈਸੇ ਚਲੋ ਕੋਈ ਜਾਵੇ ਨਾ ਮਹਾਰਾਜ ਕਿਸੇ ਤੇ ਕਦੇ ਕੋਈ ਐਸੀ ਅਵੀ ਨਵੀਂ ਨਾ ਹੋਵੇ ਕਿ ਕਿਸੇ ਬੰਦੇ ਨੂੰ ਆਪਣੇ ਪਰਿਵਾਰ ਤੋਂ ਦੂਰ ਜਾਣਾ ਪਵੇ, ਆਪਣੇ ਬੱਚਿਆਂ ਤੋਂ ਦੂਰ ਜਾਵੇ, ਆਪਣੇ ਮਾਂ-ਬਾਪ ਤੋਂ ਦੂਰ ਨਾ ਜਾਵੇ, ਕੋਈ ਨਾ ਜਾਵੇ ਜੇਲ੍ਹਾਂ 'ਚ।
ਬਿਪਤਾ ਨਾ ਲਿਆਵੇ। ਹੂੰ ਹੂੰ
ਪਰ ਜੇ ਚਲੇ ਗਿਆ ਕੋਈ ਤਾਂ ਉੱਥੇ ਤੁਹਾਡੇ ਕੋਲੇ ਸਮਾਂ ਬਹੁਤ ਹੁੰਦਾ ਆਪਣੇ ਆਪ 'ਤੇ ਕੰਮ ਕਰਨ ਦਾ।
ਹੂੰ ਹੂੰ।
ਤੁਸੀਂ ਸੋਚੋ ਆਪਣੀ ਜ਼ਿੰਦਗੀ ਬਾਰੇ ਕਿ ਮੈਂ ਯਾਰ ਕੀ ਵਧੀਆ ਕਰ ਸਕਦਾ, ਮੈਂ ਹੋਰ ਕੀ ਵਧੀਆ ਕਰ ਸਕਦਾ ਸੀ।
ਕੀ ਕਰਿਆ, ਕੀ ਕਰ ਰਿਹਾ ਸੀ? ਹੂੰ।
ਸੋ ਜਿਵੇਂ ਆਪਾਂ ਕਹਿ ਦਈਏ ਉੱਥੇ ਟਾਈਮ ਮਿਲ ਜਾਂਦਾ।
ਅੱਛਾ, ਜਿਵੇਂ ਤੁਸੀਂ ਸਰਪੰਚ ਬਣ ਗਏ, ਤੁਸੀਂ ਆਫ the record ਜ਼ਿਕਰ ਕੀਤਾ ਸੀ, ਆਫਰ ਤੁਹਾਨੂੰ ਵੀ ਆਈ ਸੀ?
ਹੂੰ ਹੂੰ
ਆਫਰ ਤੁਹਾਨੂੰ ਇਹ ਆਈ ਸੀ ਵੀ sarpanchi ਆ, ਨਾਮ ਆ, ਵੀ ਚੱਲ ਆ ਨਸ਼ਾ ਨੁਸ਼ਾ ਵੇਚ ਲਾ?
ਹੂੰ
ਤੁਹਾਨੂੰ ਵੀ ਇੱਕ ਸਰਕਾਰੀ ਦਰਬਾਰੇ ਵੱਲੋਂ ਤੁਸੀਂ ਦੱਸਿਆ ਸੀਗਾ ਕਿ ਕਿਸੇ ਅਫੀਸ਼ੀਅਲਸ ਨੇ ਤੁਹਾਨੂੰ ਕਿਹਾ ਸੀਗਾ, ਫਿਰ ਤੁਸੀਂ ਵੇਚਿਆ ਕਿਉਂ ਨਹੀਂ?
ਹੂੰ ਹੂੰ ਹਾਂ ਬਿਲਕੁਲ। ਅੱਛਾ ਵੀ ਗੁਰਪ੍ਰੀਤ ਵੀਰੇ, ਵੀ ਮਹਾਰਾਜ ਦੀ ਜਿਵੇਂ ਕਹਿ ਦਈਏ ਵੀ ਕਿਰਪਾ, ਜਦੋਂ ਜਿਵੇਂ ਕਹਿ ਦਈਏ ਵੀ ਮੇਰਾ ਗ੍ਰਾਫ ਵਧਿਆ, ਮੇਰਾ ਅਫਸਰਾਂ ਨਾਲ ਜਾਣਾ ਆਉਣਾ ਵਧਿਆ, ਚੰਗੇ ਚੰਗੇ ਜਿਹੜੇ ਮੇਰੇ ਹਲਕੇ ਦਾ ਕੋਈ ਡਿਪਟੀ ਸੀ, ਕੋਈ SHO ਸੀ, ਕੋਈ ਕਿਵੇਂ ਸੀ, ਕੋਈ ਕਿਵੇਂ ਸੀ, ਸਾਰੇ ਮੇਲ ਜੋਲ 'ਚ ਸੀਗੇ।
ਹੂੰ ਹੂੰ ਹਾਂ
ਵਾਕਈ ਮੈਨੂੰ ਬਹੁਤ ਨੇ ਕਿਹਾ ਵੀ ਲੈ ਕਰ ਲਾ ਸਰਪੰਚ ਜਿਹੜਾ ਕੁਛ ਕਰਨਾ, ਕੋਈ ਗੱਲ ਹੀ ਨਹੀਂ।
ਹਾਂ, ਕਿਉਂਕਿ ਤੁਹਾਡਾ ਆਲਰੇਡੀ ਨਾਮ ਸੀ, ਲਿੰਕ ਸੀ।
ਅਗਲਾ ਕਹਿੰਦਾ ਸੀ ਕੋਈ ਗੱਲ ਹੀ ਨਹੀਂ, ਹਾਂ ਤੂੰ ਜੋ ਮਰਜ਼ੀ ਵੇਚ ਲਾ, ਜੋ ਮਰਜ਼ੀ ਕਰ ਲਾ।
ਹਾਂ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਨਾਮ ਕਢਾ ਸਕਦੇ ਸੀ, ਉਹ ਪਾਵਰ ਸੀ।
ਹਾਂ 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 ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕੋ ਗੱਲ 'ਚ ਬਚਾ ਕੇ ਰੱਖਿਆ ਵੀ ਮਾੜੇ ਪਾਸੇ ਨਹੀਂ ਉਹਨੇ ਜਾਣ ਦਿੱਤਾ। ਹਾਂ, ਮੁਕੱਦਮੇ ਦਰਜ ਹੋਏ ਨੇ, ਲੜਾਈਆਂ ਝਗੜਿਆਂ ਦੇ ਹੋ ਗਏ। ਸਾਡਾ ਸਮਾਜ ਲੜਾਈ ਝਗੜੇ ਨੂੰ ਕਦੇ ਨਹੀਂ ਮਿਹਣਾ ਮੰਨਦਾ। ਸਾਡਾ ਸਮਾਜ ਕਦੇ ਵੀ ਲੜਾਈ ਝਗੜੇ ਦੇ ਰੌਲੇ ਨੂੰ ਉਹ ਨਹੀਂ ਮੰਨਦਾ ਵੀ ਬੱਲੇ ਬੱਲੇ ਆਹ ਕੀ ਹੋ ਗਿਆ।
ਹੂੰ ਹੂੰ ਹੂੰ
ਮਤਲਬ ਕਹਿਣ ਦਾ ਮਤਲਬ ਲੜਾਈ ਝਗੜੇ ਨੂੰ ਸਾਡੇ ਬੰਦੇ ਯੁਰਤ ਵਾਲੀ ਅਣਖ ਵਾਲੀ ਉਹ ਗੱਲ ਲੈਣਗੇ ਜੇ ਤੁਸੀਂ ਸਹੀ ਵਜ੍ਹਾ ਤੇ ਲੜੇ ਹੋ।
ਹੂੰ।
ਇਹ ਨਹੀਂ ਮੈਂ ਉਹ ਲੜਾਈ ਦੀ ਗੱਲ ਨਹੀਂ ਕਰਦਾ ਵੀ ਤੁਸੀਂ ਚਾਰ ਜਾਣੇ ਇਕੱਠੇ ਹੋ ਤੇ ਸ਼ਾਮ ਨੂੰ ਪੀ ਲਈ ਤੇ ਤੁਸੀਂ ਕੋਈ ਰੇਹੜੀ ਵਾਲਾ ਕੁੱਟਣ ਬਹਿ ਗਏ।
ਬੇਫਾਲਤੂ ਲੜੀ ਜਾਂਦਾ।
ਮੈਂ
ਹਜੇ ਇੱਕ MLA ਬਣਨਾ ਕਹਿੰਦੇ ਸੌਖਾ, ਪਿੰਡ 'ਚ ਸਰਪੰਚ ਬਣਨਾ ਕਹਿੰਦੇ ਬਹੁਤ ਔਖਾ।
ਹਾਂ ਹੂੰ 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 ਹੂੰ
ਤੇ ਜਿਹੜੀਆਂ sarpanchi ਜਿਹੜੀ ਲਈ ਜਾਂਦੀ ਆ, ਇਹ ਹਿੱਕ ਦੇ ਜ਼ੋਰ 'ਤੇ ਲਈ ਜਾਂਦੀ ਹੈ ਕਿ ਕੰਮ ਦੇ ਜ਼ੋਰ 'ਤੇ?
ਹੂੰ ਨਹੀਂ, ਕੰਮ ਦੇ ਜ਼ੋਰ ਤੇ ਲਈ ਜਾਂਦੀ। ਹੁਣ ਉਹ ਗੱਲਾਂ ਨਹੀਂ ਰਹੀਆਂ ਆਪਣੇ ਗੁਰਪ੍ਰੀਤ ਵੀਰ।
ਆਪਾਂ ਤਾਂ ਗਾਣੇ ਸੁਣੇ, ਹਿੱਕ ਦੇ ਜ਼ੋਰ 'ਤੇ ਲਵਾਂਗੇ।
ਹਾਂ, ਨਹੀਂ ਨਹੀਂ, ਐਵੇਂ ਫੁਕਰ ਕਰਦੀ ਹੈ।
<laughs>
ਕੌਣ ਮੰਨਦਾ ਅੱਜ ਕੱਲ੍ਹ ਹਿੱਕ ਦੇ ਜ਼ੋਰਾਂ ਨੂੰ ਯਾਰ। ਅਗਲਾ ਕਹਿੰਦਾ ਤੂੰ ਆਪਣੇ ਘਰ ਤਕੜਾ ਹੋਏਗਾ, ਆਪਣੇ ਘਰ ਅਸੀਂ ਮਾੜੇ ਹਾਂ ਕਿਸੇ ਤੋਂ।
ਆਪਣੇ ਹੋਏਗਾ।
ਨਾ, ਹੁਣ ਤਾਂ ਲੋਕ ਤੁਹਾਡੀ ਨਿਮਰਤਾ ਨੂੰ, ਤੁਹਾਡੇ ਕੰਮ ਨੂੰ, ਤੁਹਾਡੇ ਸੁਭਾਅ ਨੂੰ ਤੁਹਾਨੂੰ sarpanchi ਦੇਣਗੇ ਜੇ ਦੇਣਗੇ।
ਹੂੰ।
ਜੇ ਕੋਈ ਕਹੇ ਵੀ ਮੈਂ ਜ਼ਰੂਰਤ ਨਾਲ, ਮੈਂ ਪੈਸੇ ਨਾਲ, ਮੈਂ ਆਕੜ ਨਾਲ, ਅੱਜ ਕੱਲ੍ਹ ਉਹ ਸਮੇਂ ਥੋੜ੍ਹੀ ਰਹਿ ਗਏ ਯਾਰ। ਅਗਲਾ ਕਹਿੰਦਾ ਤੂੰ ਤਕੜਾ ਹੋਏਗਾ, ਆਪਣੇ ਘਰ ਹੋਏਗਾ ਯਾਰ, ਅਸੀਂ ਲੈਣਾ ਕੁਛ ਤੇਰੇ ਤੋਂ।
ਸਾਨੂੰ ਕਾਹਦੀ ਭਾ ਦਿੰਦਾ ਤੂੰ? ਹੂੰ।
ਅਸੀਂ ਤਾਂ ਉਹਦੇ ਨਾਲ ਤੁਰਾਂਗੇ ਜਿਹੜਾ ਸਾਨੂੰ ਪਿਆਰ ਕਰਨ ਵਾਲਾ, ਜਿਹੜਾ ਸਾਨੂੰ ਸਮਝਣ ਵਾਲਾ, ਕੁਛ ਪਿੰਡ ਦਾ ਭਲਾ ਕਰਨ ਵਾਲਾ। ਮੇਰੇ ਪਿੰਡ ਇੱਕ ਛੋਟੀ ਜਿਹੀ ਲੜਾਈ ਹੋਈ, ਉਹਦੇ 'ਚ ਪਰਚਾ ਦਰਜ ਹੋ ਗਿਆ ਇੱਕ 307 ਦਾ ਮੇਰੇ ਤੇ।
ਠੀਕ ਹੈ। ਤੁਹਾਡੇ ਤੇ।
11 ਜਣਿਆਂ ਤੇ ਹੋਰ ਹੋਇਆ, 9 ਜਣਿਆਂ ਤੇ, ਸੌਰੀ 9 ਜਣਿਆਂ ਤੇ ਹੋਰ ਹੋਇਆ। ਮੇਰਾ ਕੋਈ ਇੱਕ ਪੋਲੀਟੀਕਲ ਲੈਵਲ ਤੇ ਇੱਕ ਮੇਰਾ ਦੋਸਤ ਸੀ ਬਹੁਤ ਤਕੜਾ, ਉਹਨੇ SSP ਨੂੰ ਕਿਹਾ ਵੀ ਮੇਰਾ ਯਾਰ ਆ, ਇਹਦਾ ਨਾਂ ਕੱਢ।
ਹੂੰ।
ਉਹ ਕਹਿੰਦਾ ਜੀ ਭੇਜ ਦਿਓ। ਮੈਂ SSP ਕੋਲ ਗਿਆ ਤਾਂ ਉਹਨੇ ਇੱਕ ਮੈਨੂੰ ਕਿਹਾ ਕਿ ਐਪਲੀਕੇਸ਼ਨ ਲਿਖ, ਤੇਰਾ ਮੈਂ ਨਾਂ ਕੱਢਾਂ ਬਾਹਰ।
ਅੱਛਾ।
ਮੈਂ ਕਿਹਾ ਜੀ ਗੱਲ ਹੁਣ ਇਹ ਆ, ਨਾਂ ਤਾਂ ਨਹੀਂ ਕਢਾਉਣਾ, ਗੱਲ ਤਾਂ ਇਹ ਆ ਵੀ ਜਾਂ ਤਾਂ ਇਹਨੂੰ ਸਾਰਿਆਂ ਨੂੰ ਕੱਢੋ
9 ਦੇ 9 ਜਿਹੜੇ ਹੋਰ ਨੇ।
ਜਿਹੜੇ ਨਾਲ ਨੇ। ਮੈਂ ਕਿਹਾ ਜੀ ਜੇ ਮੈਂ ਨਾਂ ਕਢਾ ਲਿਆ ਨਾ, ਮੈਂ ਜ਼ਿੰਦਗੀ ਭਰ ਲਈ ਮੇਰੀ ਰੂਹ ਨੇ ਕਲੰਕਿਤ ਹੋ ਜਾਣਾ, ਮੇਰੇ ਤੋਂ ਅੱਖ ਨਹੀਂ ਮਿਲਾਈ ਜਾਣੀ। ਅਗਲਿਆਂ ਨੇ ਕਹਿਣਾ ਆਪਣਾ ਕਢਾ ਗਿਆ ਤੇ ਸਾਨੂੰ ਫਸਾ ਗਿਆ।
ਹਾਂ। ਸਾਨੂੰ ਖੁੱਡੇ ਲਾਈਨ ਲਾ ਗਿਆ।
ਮੈਂ ਕਿਹਾ ਜੀ ਬਸ ਤੁਸੀਂ ਕਿਰਪਾ ਕਰੋ। ਕਹਿੰਦਾ ਸਾਰਿਆਂ ਦਾ ਤਾਂ ਮੁਸ਼ਕਲ। ਮੈਂ ਕਿਹਾ ਜੀ ਫਿਰ ਕੋਈ ਨਹੀਂ, ਇੰਨਾ ਹੀ ਬਹੁਤ ਆ ਤੁਹਾਡਾ। 1.25 ਸਾਲ ਫਿਰ ਉਹਦੇ 'ਚ ਜੇਲ੍ਹ ਕੱਟੀ।
ਤੁਸੀਂ।
ਹਾਂ, ਜਦ ਕਿ ਮੇਰਾ ਨਾਂ ਸਭ ਨੂੰ ਪਤਾ ਸੀ ਕਿ ਮੇਰੇ ਲਈ ਨਾਂ ਕਢਾਉਣਾ ਕੋਈ ਵੱਡੀ ਗੱਲ ਨਹੀਂ।